ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਪ੍ਰਾਰਥਨਾ ਕਰਦੀ ਹਾਂ ਕਿ ਅੱਜ ਜੋ ਵੀ ਚੰਗੀ ਮਨਸ਼ਾ ਲੈ ਕੇ ਤੁਸੀਂ ਪਰਮੇਸ਼ਵਰ ਦੇ ਘਰ ਵਿੱਚ ਆਏ ਹੋ, ਯਿਸੂ ਮਸੀਹ ਦੇ ਨਾਮ 'ਚੋਂ ਪੂਰੀ ਹੋ ਜਾਏ। ਆਮੀਨ। ਅੱਜ ਆਪਾਂ ਪਰਮੇਸ਼ਵਰ ਜੀ ਦੇ ਵਚਨ ਦੇ ਵਿੱਚੋਂ ਨਿਹਚਾ ਦੇ ਬਾਰੇ ਵਿੱਚ ਸਿੱਖਣਾ ਹੈ, ਕਿਉਂਕਿ ਬਾਣੀ ਸਾਨੂੰ ਇਦਾਂ ਦੱਸਦੀ ਹੈ ਕਿ ਵਿਸ਼ਵਾਸ ਕਰਨ ਵਾਲਿਆਂ ਦੇ ਲਈ ਸਭੋ ਕੁਝ ਹੋ ਸਕਦਾ ਹੈ। ਤੁਸੀਂ ਪਹਿਲਾਂ ਹੀ ਜਾਣਦੇ ਆ, ਇਹ ਬਹੁਤ ਖੁਸ਼ੀ ਦੀ ਗੱਲ ਆ, ਕਿਉਂਕਿ ਅਸਲੀ ਕਲੀਸਿਆ ਦੀ ਪਹਿਚਾਨ ਕਲੀਸਿਆ ਦੇ ਮੂੰਹ ਵਿੱਚੋਂ ਵਚਨ ਨਿਕਲੇ ਇਹੋ ਹੀ ਆ। ਹਾਲੇਲੂਇਆ। ਤਾਂ ਬਹੁਤ ਖੁਸ਼ੀ ਦੀ ਗੱਲ ਆ ਕਿ ਉਹ ਵਚਨ ਜਦੋਂ ਸ਼ੁਰੂ ਹੀ ਹੋਵੇ, ਤੁਹਾਨੂੰ ਪਹਿਲਾਂ ਹੀ ਪਤਾ ਹੋਵੇ, ਤਾਂ ਸੱਚੀ ਇਹ ਬੜੀ ਆਨੰਦ ਵਾਲੀ ਗੱਲ ਆ। ਔਰ ਬਾਈਬਲ ਵਿੱਚ ਇਦਾਂ ਹੀ ਲਿਖਿਆ ਕਿ ਵਿਸ਼ਵਾਸ ਕਰਨ ਵਾਲਿਆਂ ਦੇ ਲਈ ਸਭੋ ਕੁਝ ਹੋ ਸਕਦਾ ਹੈ। ਤੇ ਅੱਜ ਆਪਾਂ ਵਚਨ ਦੇ ਵਿੱਚੋਂ ਸਿੱਖਣਾ ਹੈ ਵਿਸ਼ਵਾਸ ਦੇ ਬਾਰੇ ਦੇ ਵਿੱਚ, ਨਿਹਚਾ ਦੇ ਬਾਰੇ ਵਿੱਚ, ਈਮਾਨ ਦੇ ਬਾਰੇ ਵਿੱਚ, ਫੇਥ ਦੇ ਬਾਰੇ ਵਿੱਚ, ਟਰਸਟ ਦੇ ਬਾਰੇ ਦੇ ਵਿੱਚ। ਇਹ ਸਾਰੀਆਂ ਚੀਜ਼ਾਂ ਇੱਕੋ ਹੀ ਆ, ਇੰਨੀਆਂ ਸਾਰੀਆਂ ਚੀਜ਼ਾਂ ਬਾਰੇ ਨਹੀਂ ਸਿੱਖਣਾ। ਇਹ ਸਾਰੇ ਅੱਖਰ ਇੱਕੋ ਹੀ ਚੀਜ਼ ਨੂੰ ਦਿਖਾਉਂਦੇ ਆ, ਸਾਡੇ ਵਿਸ਼ਵਾਸ ਨੂੰ। ਹਾਲੇਲੂਇਆ। ਜਿਹੜਾ ਇਨਸਾਨ ਵਿਸ਼ਵਾਸ ਨਹੀਂ ਕਰਦਾ ਜਾਂ ਜਿਹਦੇ ਅੰਦਰ ਵਿਸ਼ਵਾਸ ਨਹੀਂ ਹੈਗਾ, ਉਹ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਕਾਮਯਾਬ ਨਹੀਂ ਹੁੰਦਾ, ਕਦੇ ਵੀ ਨਹੀਂ। ਕੋਈ ਵੀ ਰਿਸ਼ਤਾ ਆ ਜਿਹੜਾ, ਉਹਦੀ ਇੱਕ ਬੁਨਿਆਦ ਆ, ਔਰ ਹਰੇਕ ਰਿਸ਼ਤੇ ਦੀ ਇੱਕੋ ਹੀ ਬੁਨਿਆਦ ਆ, ਵਿਸ਼ਵਾਸ। ਚਾਹੇ ਉਹ ਗੁਰੂ ਤੇ ਚੇਲੇ ਦਾ ਰਿਸ਼ਤਾ ਆ, ਚਾਹੇ ਉਹ ਮਨੁੱਖ ਤੇ ਪਰਮੇਸ਼ਵਰ ਦਾ ਰਿਸ਼ਤਾ ਆ, ਚਾਹੇ ਉਹ ਭੈਣ ਭਰਾ ਦਾ, ਮਾਤਾ ਪਿਤਾ ਦਾ, ਹਸਬੈਂਡ ਵਾਈਫ ਦਾ, ਜਾਂ ਦੋ ਦੋਸਤਾਂ ਦਾ, ਹਰੇਕ ਰਿਸ਼ਤਾ ਵਿਸ਼ਵਾਸ ਦੀ ਨੀਂਹ ਉੱਤੇ ਖੜਾ ਆ। ਔਰ ਜੇ ਉਹ ਨੀਂਹ ਵਿਸ਼ਵਾਸ ਦੀ ਨਾ ਹੋਏ ਤਾਂ ਰਿਸ਼ਤਾ ਕਦੀ ਵੀ ਖੜਾ ਨਹੀਂ ਰਹਿ ਸਕਦਾ। ਇਸ ਲਈ ਹਰੇਕ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਵਿਸ਼ਵਾਸ ਹੋਣਾ, ਔਰ ਸੱਚਾ ਵਿਸ਼ਵਾਸ ਹੋਣਾ, ਸਹੀ ਵਿਸ਼ਵਾਸ ਹੋਣਾ ਤੇ ਸਹੀ ਇਨਸਾਨ ਤੇ, ਸਹੀ ਸਥਾਨ ਤੇ, ਸਹੀ ਪਹਿਚਾਨ ਦੇ ਵਿੱਚ ਵਿਸ਼ਵਾਸ ਹੋਣਾ ਬਹੁਤ ਜ਼ਰੂਰੀ ਆ, ਤਾਂ ਜੋ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਫਲਤਾ ਨੂੰ ਲੈ ਸਕੀਏ, ਤਾਂ ਜੋ ਅਸੀਂ ਹਰੇਕ ਉਸ ਚੀਜ਼ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਸਹੀ ਤਰੀਕੇ ਨਾਲ ਪ੍ਰਾਪਤ ਕਰ ਸਕੀਏ ਜਿਹਨੂੰ ਅਸੀਂ ਪ੍ਰਾਪਤ ਕਰਨਾ ਚਾਹੁੰਦੇ ਹਾਂ। ਹਾਲੇਲੂਇਆ।
ਆਓ ਅਸੀਂ ਪਵਿੱਤਰ ਬਾਈਬਲ ਦੇ ਵਿੱਚੋਂ ਦੇਖਦੇ ਹਾਂ, ਨਵੇਂ ਨੇਮ ਦੇ ਵਿੱਚ ਮੱਤੀ ਦੀ ਪੁਸਤਕ ਉਸ ਦਾ ਇੱਕੀ ਨੰਬਰ ਅਧਿਆਇ ਔਰ ਇੱਕੀ ਤੇ ਬਾਈ ਨੰਬਰ ਪੰਕਤੀ 'ਚ ਇਦਾਂ ਲਿਖਿਆ ਹੈ, ਯਿਸੂ ਨੇ ਉਹਨਾਂ ਨੂੰ ਉੱਤਰ ਦਿੱਤਾ, ਮੈਂ ਤੁਹਾਨੂੰ ਸੱਚ ਆਖਦਾ ਹਾਂ ਭਈ ਜੇ ਤੁਹਾਨੂੰ ਨਿਹਚਾ ਹੋਵੇ ਅਤੇ ਤੁਸੀਂ ਭਰਮ ਨਾ ਕਰੋ ਤਾਂ ਤੁਸੀਂ ਨਿਰਾ ਇਹੋ ਨਹੀਂ ਕਰੋਗੇ ਜੋ ਹੰਜੀਰ ਦੇ ਬਿਰਛ ਨਾਲ ਹੋਇਆ, ਸਗੋਂ ਜੇ ਤੁਸੀਂ ਇਸ ਪਹਾੜ ਨੂੰ ਕਹੋ ਜੋ ਉੱਠ ਅਰ ਸਮੁੰਦਰ ਵਿੱਚ ਜਾ ਪੈ, ਤਾਂ ਅਜਿਹਾ ਹੋ ਜਾਵੇਗਾ। ਅਤੇ ਸਭ ਕੁਝ ਜੋ ਤੁਸੀਂ ਨਿਹਚਾ ਨਾਲ ਪ੍ਰਾਰਥਨਾ ਕਰਕੇ ਮੰਗੋਗੇ ਸੋ ਪਾਓਗੇ। ਹਾਲੇਲੂਇਆ। ਸੋ ਪ੍ਰਭੂ ਯਿਸੂ ਮਸੀਹ ਜੀ ਇੱਥੇ ਆਪਣੇ ਚੇਲਿਆਂ ਦੇ ਨਾਲ ਗੱਲ ਕਰ ਰਹੇ ਆ ਔਰ ਇੰਨਾ ਜ਼ਰੂਰੀ ਵਿਸ਼ੇ ਤੇ ਗੱਲ ਕਰ ਰਹੇ ਕਿ ਉਹਨਾਂ ਨੇ ਕਿਹਾ, ਮੈਂ ਤੁਹਾਨੂੰ ਸੱਚ ਕਹਿੰਦਾ ਹਾਂ, ਮੈਂ ਤੁਹਾਨੂੰ ਸੱਚ ਆਖਦਾ ਹਾਂ। ਕਿਹੜੀ ਗੱਲ? ਬਈ ਜੇ ਤੁਹਾਨੂੰ ਨਿਹਚਾ ਕਰੋ, ਜੇ ਤੁਸੀਂ ਨਿਹਚਾ ਕਰੋ ਪਰ ਭਰਮ ਨਾ ਕਰੋ। ਤਾਂ ਉੱਥੇ ਇੱਕ ਸੀਨ ਆ ਜਿਹੜਾ ਹੋਣ ਦੇ ਬਾਅਦ ਵਿੱਚ ਚੇਲਿਆਂ ਦੇ ਨਾਲ ਗੱਲ ਕੀਤੀ ਜਾ ਰਹੀ ਆ। ਵਚਨ 'ਚ ਲਿਖਿਆ ਕਿ ਪ੍ਰਭੂ ਨੇ ਕਿਹਾ, ਇਹੋ ਹੀ ਨਹੀਂ ਜਿਹੜਾ ਇਸ ਹੰਜੀਰ ਦੇ ਬੂਟੇ ਨਾਲ ਹੋਇਆ, ਪਰ ਕਹਿੰਦਾ ਸਗੋਂ ਇਹਦੋਂ ਵੀ ਵੱਧ ਕਿ ਜੇ ਤੁਸੀਂ ਪਹਾੜਾਂ ਨੂੰ ਵੀ ਕਹਿ ਦੋ ਇਸ ਜਗ੍ਹਾ ਤੋਂ ਉੱਠੋ, ਸਮੁੰਦਰ 'ਚ ਜਾ ਪਓ, ਤੇ ਤੁਹਾਡੇ ਲਈ ਹੋ ਜਾਵੇਗਾ।